ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਏ ਘਰੇ ਗੋਲ ਗੱਪੇ। ਆਹ ਦੇਖੋ ਗੋਲ ਗੱਪਿਆਂ ਦਾ ਸਾਈਜ਼। ਕਦੇ ਤੁਸੀਂ ਖਾਧੇ ਐਡੇ ਐਡੇ ਗੋਲ ਗੱਪੇ? ਮੰਮਾ, ਘਰੇ ਬਣਾਇਆ ਪਾਣੀ ਇਮਲੀ ਦਾ?
ਹਾਂ, ਘਰੇ ਬਣਾਇਆ।
ਇਹ ਕਿੱਦਾਂ ਬਣਾਇਆ ਆਪਾਂ ਪਾਣੀ?
ਪਹਿਲਾਂ ਅੱਧਾ ਘੰਟਾ ਪਹਿਲਾਂ ਇਮਲੀ ਭਿਉਂ ਕੇ ਰੱਖੀ ਆ।
ਅੱਛਾ।
ਫਿਰ ਉਹਨਾਂ ਨੂੰ ਨਿਚੋੜ ਕੇ, ਇਮਲੀ ਨੂੰ ਚੰਗੀ ਤਰ੍ਹਾਂ ਮਲ ਕੇ, ਉਹਦੇ ਵਿੱਚ ਫਿਰ ਨਮਕ ਪਾਇਆ, ਮਿਰਚ ਪਾਈ, ਜੀਰਾ ਭੁੰਨ ਕੇ ਪਾਇਆ, ਜੀਰੇ ਦਾ ਮਸਾਲਾ ਬਣਾ ਕੇ।
ਅੱਛਾ ਜੀ। ਅੱਛਾ। ਹਾਂਜੀ।
ਫਿਰ ਸਾਰੀ ਚੀਜ਼ਾਂ ਮਾ ਥੋੜਾ ਜਿਹਾ ਮਿੱਠਾ ਵੀ ਪਾਇਆ ਵਿੱਚ, ਵੀ ਜ਼ਿਆਦਾ ਨਾ ਮਿਰਚ ਲੱਗੇ।
ਅੱਛਾ।
ਫਿਰ ਇਹਦੇ ਵਿੱਚ ਇੱਕ ਕੌਲਾ ਬਰਫ਼ ਦਾ ਪਾ ਲਿਆ, ਠੰਡਾ ਠੰਡਾ ਪਾਣੀ ਸਵਾਦ ਲੱਗਦਾ ਹੁੰਦਾ ਨਾ।
ਠੀਕ ਆ। ਠੀਕ ਆ ਜੀ।
ਹਾਂ, ਫਿਰ ਬਣਾਏ ਨੇ ਗੋਲ ਗੱਪੇ।
ਇਹ ਅੱਜ ਆਪਾਂ ਘਰੇ ਕਾਹਤੇ ਬਣਾਏ ਨੇ?
ਮੈਂ ਜਸਲੀਨ ਕੱਦਾ ਦਾ ਰੋਂਦਾ, ਮੈਂ ਮੰਮਾ ਗੋਲ ਗੱਪੇ ਖਾਣੇ ਨੇ, ਨਾਨੀ ਮੰਮਾ ਮੈਂ ਗੋਲ ਗੱਪੇ ਖਾਣੇ ਨੇ। ਫਿਰ ਮੈਂ ਕਿਹਾ ਦੁਕਾਨ ਤੋਂ ਬਾਅਦ ਲਿਆ, ਮੈਂ ਕਿਹਾ ਉੱਥੇ ਖਬਰ ਕੀ ਮਿਲਾਉਂਦੇ ਨੇ, ਚੀਜ਼ਾਂ ਵਧੀਆ ਨਹੀਂ ਬਣਾਉਂਦੇ ਹੈਗੇ ਦੁਕਾਨਾਂ ਦੀਆਂ।
ਠੀਕ। ਹੂੰ।
ਤੇ ਹੁਣ ਬਾਕੀ ਖਾ ਕੇ ਦੇਖੋ ਵੀ ਕਿਹੋ ਜਿਹੇ ਬਣੇ ਨੇ, ਵਧੀਆ ਟੇਸਟੀ ਬਣੇ ਨੇ ਕਿ ਨਹੀਂ ਬਣੇ।
ਚਲੋ ਜੀ, ਗੋਲ ਗੱਪੇ ਬਣ ਕੇ ਹੋ ਗਏ ਰੈਡੀ।
ਉਹ ਲੱਗੀ ਨਜ਼ਰ, ਉਹ ਤੁਹਾਡੇ ਨੂੰ ਲੱਗੀ ਨਜ਼ਰ। ਚਲੋ ਭਾਈ, ਗੋਲ ਗੱਪੇ ਤਿਆਰ ਨੇ।